ਅੱਜ ਮੇਨਲੀ ਜਿਹੜਾ ਇੱਕ ਦੋ ਦਿਨ ਪਹਿਲਾਂ ਸਾਰੇ ਮੇਰੇ ਭਰਾਵਾਂ ਨੇ ਦੇਖਿਆ, ਸਾਡੇ ਬੜੇ ਮਾਣਯੋਗ ਜਿਹੜੇ ਸਾਬਕਾ ਐਮਐਲਏ ਸਾਹਿਬ ਕਿਕੀ ਢਿੱਲੋਂ ਜੀ ਨੇ ਇੱਕ ਡਿਬੇਟ ਵਾਸਤੇ ਚੈਲੰਜ ਕੀਤਾ ਹੈ ਵੀ ਮੈਂ ਚੈਲੰਜ ਕਰਦਾ ਵੀ ਡਾਟਾ ਲੈ ਆਓ ਤੇ ਮੇਰੇ ਨਾਲ ਬਹਿ ਕੇ ਇੱਕ ਓਪਨ ਡਿਬੇਟ ਦੇ ਵਿੱਚ ਆ ਕੇ ਮੇਰੇ ਨਾਲ ਗੱਲ ਕਰੋ। ਮੈਂ ਬਤੌਰ ਜ਼ਿੰਮੇਵਾਰ ਇੱਕ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਤੇ ਆਮ ਆਦਮੀ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਉਸ ਤੋਂ ਬਾਅਦ 15 ਸਾਲਾਂ ਦੀਆਂ ਆਰਟੀਆਈਆਂ ਦਾ ਡਿਸਕਸ ਕਰਕੇ ਆਪਦੇ ਵਕੀਲ ਦੇ ਨਾਲ ਸੱਤ ਮਹਿਕਮਿਆਂ ਦੇ ਵਿੱਚ 15 ਸਾਲ ਮੈਂ ਕਿਉਂ ਚੁਣੇ? ਕਿਉਂਕਿ ਇਹਦੇ ਵਿੱਚ ਸਾਡੀ ਆਪਦੀ ਸਰਕਾਰ ਦੀ ਕਾਰਜਕਾਰੀ, ਉਦੋਂ ਪਿਛਲੀ ਸਰਕਾਰ ਕਾਂਗਰਸ ਦੀ ਕਾਰਜਕਾਰੀ ਅਤੇ ਉਦੋਂ ਪਿਛਲੀ ਸਰਕਾਰ ਅਕਾਲੀ ਦਲ ਦੀ ਕਾਰਜਕਾਰੀ ਆ ਜਾਊ। ਸੱਤ ਮਹਿਕਮਿਆਂ ਦਾ ਮੈਂ 15 ਸਾਲ ਦਾ ਰਿਕਾਰਡ ਮੈਂ ਉਹਨਾਂ ਤੋਂ ਮੰਗਿਆ ਹੈ। ਕੱਲ੍ਹ ਦੀ ਡੇਟ ਦੇ ਵਿੱਚ ਉਹ ਸਾਰੇ ਮਹਿਕਮਿਆਂ ਨੂੰ ਆਰਟੀਆਈਆਂ ਮੇਰੀਆਂ ਪਹੁੰਚ ਗਈਆਂ ਹੈਗੀਆਂ। ਉਹਦੀ ਕਾਪੀ ਇੱਕ ਇੱਕ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਦਿੰਦਾ ਤੇ ਪ੍ਰੈਸ ਨੋਟ ਦੀ ਕਾਪੀ ਵੀ ਮੈਂ ਸਾਰਿਆਂ ਨੂੰ ਦੇਣ ਲੱਗਾ। ਇਹਦੇ ਵਿੱਚ ਮੈਂ ਫਰੀਦਕੋਟ ਦਾ ਇੱਕ ਡਿਵੈਲਪਮੈਂਟ ਦਾ ਰਿਪੋਰਟ ਕਾਰਡ ਦੇਣਾ ਚਾਹੁੰਦਾ ਹੈ ਵੀ ਜਿਹਦੇ ਵਿੱਚ ਤਾਂ ਜੋ ਜਦੋਂ ਇਹ ਇਨਫੋਰਮੇਸ਼ਨ ਸਾਰੀ ਆ ਜਾਂਦੀ ਹੈ, ਇਹ ਕਹਿਣਾ ਬੜਾ ਸੌਖਾ ਹੈ ਵੀ ਸੜਕਾਂ ਬਣ ਗਈਆਂ, ਨਾਲੀਆਂ ਬਣ ਗਈਆਂ, ਜੇ ਬਣੀਆਂ ਸੀ ਤਾਂ ਕਿੱਥੇ ਗਈਆਂ? ਉਹ ਹੁਣ ਆਰਟੀਆਈ ਬੇਸਡ ਡਾਕੂਮੈਂਟ ਦੱਸਣ ਕਿੰਨੇ ਪੈਸੇ ਕਿਹੜੇ ਮਹਿਕਮੇ 'ਚ ਕਦੋਂ ਆਏ, ਕਿੱਥੇ ਵਰਤੇ ਗਏ, ਕਿਹਨੇ ਵਰਤੇ ਤੇ ਕਾਹਦੇ ਤੇ ਲਾਤੇ। ਮੈਂ ਇੱਕ ਇੱਕ ਕਰਕੇ ਤੁਹਾਨੂੰ ਮਹਿਕਮਿਆਂ ਦੇ ਬਾਰੇ ਜਾਣਕਾਰੀ ਦਊਂਗਾ ਵੀ ਕਿਹੜੇ ਮਹਿਕਮੇ ਤੋਂ ਮੈਂ ਕਿਹੜੀ ਜਾਣਕਾਰੀ ਮੰਗੀ ਹੈ, ਤਾਂ ਜੋ 30 ਦਿਨ ਦੇ ਵਿੱਚ ਵਿੱਚ ਆਰਟੀਆਈ ਆਪਣੀ ਆ ਜਾਣੀ ਹੈ। ਨਾਲ ਹੀ ਮੈਂ ਬੇਨਤੀ ਕਰੂੰਗਾ ਸਾਰੇ ਪ੍ਰਸ਼ਾਸਨ ਨੂੰ ਵੀ ਜਿੰਨੀ ਜਲਦੀ ਤੁਸੀਂ ਇਹ ਆਰਟੀਆਈ ਦੇ ਦਿਓਗੇ ਸਾਨੂੰ, ਓਨੀ ਜਲਦੀ ਅਸੀਂ ਡਿਬੇਟ ਵਾਸਤੇ ਫਰੀਦਕੋਟ ਦੀ ਕਾਰਜਕਾਰੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ, ਆਪਦੇ ਫਰੀਦਕੋਟ ਵਾਸੀਆਂ ਦੇ ਸਾਹਮਣੇ ਲੈ ਆਵਾਂਗੇ। ਇੱਕ ਇੱਕ ਕਰਕੇ ਮੈਂ ਹੁਣ ਡਿਪਾਰਟਮੈਂਟਾਂ ਦਾ ਤੁਹਾਡੇ ਨਾਲ ਡਿਸਕਸ ਕਰੂੰਗਾ। ਸਭ ਤੋਂ ਪਹਿਲਾਂ ਆਪਣਾ ਕਮੇਟੀ ਦਾ ਡਿਪਾਰਟਮੈਂਟ ਆਇਆ ਹੈ, ਜਿਹਦੇ ਵਿੱਚ ਕੀ ਮੇਨਲੀ ਸ਼ਹਿਰ ਦੀਆਂ 25 ਵਾਰਡ ਆਉਂਦੇ ਆ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਿਛਲੇ 15 ਸਾਲਾਂ 'ਚ ਗ੍ਰਾਂਟਾਂ ਕਿੱਥੋਂ ਆਈਆਂ, ਉਹਨਾਂ ਦੀ ਆਪਦੀ ਕੋਈ ਗ੍ਰਾਂਟ ਸੀ, ਸਟੇਟ ਨੇ ਕੋਈ ਗ੍ਰਾਂਟ ਦਿੱਤੀ ਜਾਂ ਸੈਂਟਰ ਨੇ ਕੋਈ ਗ੍ਰਾਂਟ ਦਿੱਤੀ? ਉਸ ਤੋਂ ਬਾਅਦ ਜੇ ਉਹ ਗ੍ਰਾਂਟਾਂ ਆਈਆਂ ਤੇ ਉਹ ਕਿੱਥੇ ਲੱਗੀਆਂ, ਸੈਨੀਟੇਸ਼ਨ ਦੇ ਵਿੱਚ ਕਿੰਨੇ ਪੈਸੇ ਆਏ ਤੇ ਕਿੰਨੇ ਲੱਗੇ, ਸਫਾਈ ਕਰਮਚਾਰੀ ਪਿਛਲੇ 15 ਸਾਲਾਂ ਦੇ ਵਿੱਚ ਅਸੀਂ ਕਿੰਨੇ ਰੱਖੇ ਤੇ ਅੱਜ ਸਾਡੇ ਕੋਲ ਕਿੰਨੇ ਆ ਤੇ ਉਹ ਕਿੱਥੇ ਕਿੱਥੇ ਸਫਾਈ ਦੀ ਡਿਊਟੀ ਨਿਭਾ ਰਹੇ ਹੈ। ਨਾਲ ਹੀ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਜਿਹੜਾ ਸਿਸਟਮ ਹੈ, ਉਹ ਕਿਹੜੇ ਸਾਡੇ ਭਰਾ ਕੋਲੇ ਟੈਂਡਰ ਹੈ, ਉਹ ਟੈਂਡਰ ਕਿੰਨੇ ਦਾ ਹੋਇਆ ਤੇ ਉਹ ਟੈਂਡਰ ਕਿਸ ਤਰੀਕੇ ਦੇ ਨਾਲ ਕਾਰਜਕਾਰੀ ਦੇ ਵਿੱਚ ਚੱਲ ਰਿਹਾ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ 25 ਵਾਰਡਾਂ ਦੇ ਵਿੱਚ ਪਿਛਲੇ 15 ਸਾਲਾਂ 'ਚ ਕਿੰਨੀਆਂ ਲਾਈਟਾਂ ਇੰਸਟਾਲ ਹੋਈਆਂ, ਕਿੰਨੀ ਵਾਰੀ ਰਿਪੇਅਰ ਕੀਤੀਆਂ ਗਈਆਂ ਤੇ ਅੱਜ ਕਿੰਨੀਆਂ ਲਾਈਟਾਂ ਚੱਲ ਰਹੀਆਂ। ਨਾਰਮਲੀ ਇਹ ਗੱਲ ਕਹਿਣੀ, ਜਿਹੜੇ ਸ਼ਹਿਰ ਵਾਸੀ ਹੁੰਦੇ ਆ, ਉਹ ਜਾਂਦੇ ਆ, ਉਹ ਤਾਂ ਕਮੇਟੀ ਦਾ ਸਿਰਫ ਇਹ ਚੀਜ਼ ਵੇਖਦੇ ਆ ਵੀ ਕੂੜਾ ਪਿਆ, ਲਾਈਟਾਂ ਸਹੀ ਨਹੀਂ। ਪਰ ਹੁਣ ਆਰਟੀਆਈ ਬੇਸਡ ਉਸ ਦਾ ਜਵਾਬ ਪਿਛਲੇ 15 ਸਾਲਾਂ ਦਾ 30 ਦਿਨਾਂ ਬਾਅਦ ਆਪਾਂ ਡਿਸਕਸ ਕਰਾਂਗੇ। ਦੂਜਾ ਮਹਿਕਮਾ ਪਬਲਿਕ ਵਰਕਸ, ਜਿਹੜਾ B&R ਸੜਕਾਂ ਵਾਲਾ ਡਿਪਾਰਟਮੈਂਟ, ਉਹਨਾਂ ਨੇ ਪਿਛਲੇ 15 ਸਾਲਾਂ ਦੇ ਵਿੱਚ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਕਿੰਨੀਆਂ ਸੜਕਾਂ ਬਣਾਈਆਂ, ਕਿੰਨੀਆਂ ਸੜਕਾਂ ਬਣਾ ਕੇ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਕਰਾਈ। ਇਹ ਚੀਜ਼ ਜਾਣਨੀ ਸਾਡੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਕਹਿ ਦਿੰਦੇ ਆ ਜੀ ਵੀ ਅਸੀਂ, ਹਰੇਕ ਬੰਦਾ ਕਹਿ ਦਿੰਦਾ ਵੀ ਅਸੀਂ ਜੀ ਸਾਰੀਆਂ ਸੜਕਾਂ ਬਣਾਈਆਂ ਸੀ। ਜੇ ਸੜਕਾਂ ਬਣਾਈਆਂ ਸੀ ਤੇ ਲੋਕੀ ਟੁੱਟੀਆਂ ਸੜਕਾਂ ਤੇ ਹੀ ਕਿਉਂ ਤੁਰੇ ਫਿਰਦੇ ਆ? ਜੇ ਬਣਾਈਆਂ ਸੀ ਤਾਂ ਕਿੱਥੇ ਗਈਆਂ? ਇਹ ਚੀਜ਼ ਬਹੁਤ ਜ਼ਰੂਰੀ ਹੈ। ਜੇ ਕਰੋੜਾਂ ਰੁਪਈਆ ਸੜਕਾਂ ਤੇ ਲੱਗਿਆ ਹੈ ਤੇ ਉਹ ਹੁਣ ਆਰਟੀਆਈ ਦੇ ਵਿੱਚ ਸਾਹਮਣੇ ਆਊਗਾ, ਉਹ ਕਿਹੜੀ ਸੜਕ ਤੇ ਕਿੰਨੇ ਰੁਪਈਏ ਲੱਗੇ। ਇਹ ਮੈਂ ਵੀ ਜਾਣਦਾ ਤੇ ਮੇਰੇ ਸਾਰੇ ਪੱਤਰਕਾਰ ਭਰਾ ਵੀ ਜਾਣਦੇ ਆ। ਬੜੀਆਂ ਸੜਕਾਂ ਇਹੋ ਜਿਹੀਆਂ ਬਣੀ ਹੁੰਦੀ ਹੈ ਫਲਾਨੀ ਸੜਕ, ਬਣਾ ਦਿੰਦੇ ਲੀਡਰ ਦੂਜੀ ਸੜਕ, ਉਹ ਵੀ ਆਰਟੀਆਈਆਂ ਦੇ ਵਿੱਚ ਵੇਰਵਾ ਨਿਕਲੂਗਾ। ਇਹ ਸਾਰਾ ਮੈਂ ਤੁਹਾਡੇ ਨਾਲ ਵੀ ਸਾਂਝਾ ਕਰੂੰਗਾ, ਤੁਸੀਂ ਵੀ ਇਹਨਾਂ ਤੇ ਪੜਤੋਲ ਕਰਕੇ ਉਦੋਂ ਬਾਅਦ, ਪੜਤਾਲ ਤੋਂ ਬਾਅਦ ਆਪਾਂ ਇਹਦੇ ਤੇ ਸਾਰੀ ਡਿਬੇਟ ਦੁਬਾਰਾ ਰੱਖਾਂਗੇ। ਤੀਜਾ ਡਿਪਾਰਟਮੈਂਟ ਜਿਹੜਾ ਮੇਨ ਡਿਪਾਰਟਮੈਂਟ ਪੁਲਿਸ ਦਾ ਡਿਪਾਰਟਮੈਂਟ, ਜਿਹਨੂੰ ਕਿ ਹਰੇਕ ਬੰਦੇ ਨੂੰ ਪੁਲਿਸ ਤੱਕ ਕੰਮ ਪੈਂਦਾ। ਮੈਂ ਪਿਛਲੇ 15 ਸਾਲਾਂ ਦੇ ਵਿੱਚ ਐਸਐਸਪੀ ਸਾਹਿਬ ਨੂੰ ਆਰਟੀਆਈ ਦੇ ਵਿੱਚ ਮੰਗਿਆ ਵੀ ਪਿਛਲੇ 15 ਸਾਲਾਂ ਦੇ ਵਿੱਚ ਕ੍ਰਾਈਮ ਦਾ ਰੇਟ ਪਰ ਈਅਰ ਕੀ ਰਿਹਾ, ਕਿਹੜਾ ਪਰਚਾ, ਐਨਡੀਪੀਐਸ ਦਾ ਪਰਚਾ, ਗੈਂਗਸਟਰਿਜ਼ਮ ਦਾ ਪਰਚਾ, ਮਰਡਰ ਦਾ ਪਰਚਾ, ਅਟੈਂਪਟ ਟੂ ਮਰਡਰ ਦਾ ਪਰਚਾ, ਕਿਹੜੇ ਸਾਲ 'ਚ ਕਿੰਨੇ ਪਰਚੇ ਇਹਨਾਂ ਨੇ ਦਰਜ ਕੀਤੇ ਆ। ਕ੍ਰਾਈਮ ਦਾ ਰੇਟ ਤਾਂ ਉੱਥੋਂ ਹੀ ਪਤਾ ਲੱਗ ਸਕਦਾ ਨਾ ਜੀ ਵੀ ਜੇ ਕਿਸੇ ਸਾਲ 'ਚ ਘੱਟ ਹੋਇਆ ਜਾਂ ਵੱਧ ਹੋਇਆ, ਪੁਲਿਸ ਨੇ ਉਨੀਆਂ ਹੀ ਐਫਆਈਆਰਾਂ ਦਰਜ ਕੀਤੀਆਂ ਹੋਣੀਆਂ। ਉਦੋਂ ਅਗਲਾ ਮਹਿਕਮਾ ਡੀਸੀ ਦਫ਼ਤਰ, ਆਪਣਾ ਜਿਹੜਾ ਮੇਨ ਫਰੀਦਕੋਟ ਦਾ ਡੀਸੀ ਦਫ਼ਤਰ ਹੈ। ਕੋਈ ਵੀ ਜਿਹੜਾ ਡੀਸੀ ਦਫ਼ਤਰ ਹੈ, ਉਹ ਮੇਨਲੀ ਈਅਰ ਵਾਈਜ਼ ਉਹਨੂੰ ਫੰਡ ਉੱਤੋਂ ਸਾਰੇ ਜ਼ਿਲ੍ਹੇ ਵਾਸਤੇ ਇਕੱਠਾ ਉੱਥੋਂ ਅਲੱਗ-ਅਲੱਗ ਸੋਰਸਿਸ ਤੋਂ ਆਉਂਦਾ ਹੈ ਤੇ ਉਹ ਉਸ ਨੂੰ ਵੰਡ ਕੇ ਆਪਦੇ ਹਿਸਾਬ ਦੇ ਨਾਲ ਕਿਹੜੇ ਪੈਸੇ ਕਿੱਥੇ ਲੱਗਣੇ ਚਾਹੀਦੇ ਆ, ਉਹ ਲਾਉਂਦੇ ਆ। ਇਹ ਪਿਛਲੇ 15 ਸਾਲਾਂ ਦਾ ਜਿਹੜਾ ਲੇਖਾ ਜੋਖਾ ਡੀਸੀ ਦਫ਼ਤਰ ਤੋਂ ਆਰਟੀਆਈ ਦੇ ਵਿੱਚ ਆਪਾਂ ਮੰਗਿਆ। ਉਦੋਂ ਅਗਲਾ ਮੇਨ ਜਿਹੜਾ ਲੋਕਾਂ ਵਾਸਤੇ ਮੇਨ ਡਿਪਾਰਟਮੈਂਟ ਹੈ, ਸਿਵਲ ਹਸਪੀਟਲ। ਸਾਡੇ ਫਰੀਦਕੋਟ ਦਾ ਹਸਪੀਟਲ ਦੇ ਵਿੱਚ ਜੇ 15 ਸਾਲਾਂ ਦੇ ਵਿੱਚ ਕੀ ਰਿਕਾਰਡ ਰਿਹਾ, ਕਿੰਨੇ ਬੱਚਿਆਂ ਨੇ ਜਨਮ ਲਿਆ, ਕਿੰਨੇ ਬੱਚੇ ਉਦੋਂ ਬਾਅਦ ਇੱਕ ਸਾਲ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਈ ਹੈ, ਕਿੰਨੀਆਂ ਮਾਵਾਂ ਹੈ ਜਿਨ੍ਹਾਂ ਨੂੰ 42 ਦਿਨਾਂ ਦੇ ਵਿੱਚ ਜਦੋਂ ਡਿਲੀਵਰੀ ਤੋਂ ਬਾਅਦ ਪ੍ਰੋਬਲਮ ਆਈ, ਇਹ ਸਾਰੀ ਰਿਕਾਰਡ, ਉਹਨਾਂ ਤੇ ਕਿੰਨੇ ਡਿਵੈਲਪਮੈਂਟ ਦੇ ਪੈਸੇ ਲੱਗੇ ਹੈ, ਕਿੰਨੇ ਉਹਨਾਂ ਨੇ ਲੋਕਾਂ ਨੂੰ ਈਅਰ ਵਾਈਜ਼ ਦਵਾਈਆਂ ਫ੍ਰੀ ਦਿੱਤੀਆਂ, ਕਿੰਨੇ ਆਯੁਸ਼ਮਾਨ ਸਕੀਮ ਦੇ ਵਿੱਚ ਲੋਕਾਂ ਨੇ ਕਿੰਨਿਆਂ ਨੇ ਉਹਦੇ ਵਿੱਚ ਸਹੂਲਤਾਂ ਲਈਆਂ ਈਅਰ ਵਾਈਜ਼। ਪਤਾ ਤਾਂ ਉੱਥੋਂ ਹੀ ਲੱਗੂਗਾ ਨਾ ਜੀ ਵੀ ਜੇ ਹੁਣ ਲੋਕ ਜ਼ਿਆਦਾ ਸਹੂਲਤ ਲੈ ਰਹੇ ਹੈ ਤਾਂ ਇਹਦਾ ਮਤਲਬ ਹੈ ਵੀ ਸਾਡੀ ਸਰਕਾਰ ਜਾਂ ਸਾਡੇ ਆਫੀਸਰ ਉਹਨੂੰ ਚੰਗਾ ਨਿਭਾ ਰਹੇ ਹੈ। ਪਿਛਲੇ ਸਾਲਾਂ ਵਿੱਚ ਕਿਉਂ ਨਹੀਂ ਇਹ ਰੇਟ ਵਧਿਆ ਜਾਂ ਘਟਿਆ, ਉਹ ਸਾਰੀ ਡਿਟੇਲ। ਉਦੋਂ ਅਗਲਾ ਸੈਕਟਰ ਜਿਹੜਾ ਮੈਂ ਐਜੂਕੇਸ਼ਨ ਦਾ ਕਵਰ ਕੀਤਾ, ਉਹਦੇ ਵਿੱਚ ਸਾਰੇ ਸਕੂਲ ਕਾਲਜਸ ਮੈਂ ਕਵਰ ਕੀਤੇ ਹੈ। ਉਹਦੀ ਸਕੂਲਾਂ ਦੀ ਆਰਟੀਆਈ ਅਲੱਗ ਹੈ ਤੇ ਕਾਲਜਸ ਦੀ ਅਲੱਗ ਹੈ। ਉਹਦਾ ਰੀਜ਼ਨ ਹੈ ਦੋਨੋਂ ਡਿਪਾਰਟਮੈਂਟ ਅਲੱਗ-ਅਲੱਗ ਹੈ। ਇਹਨਾਂ ਦੇ ਵਿੱਚ ਕਿੰਨੀ ਗ੍ਰਾਂਟ ਆਈ, ਪਿਛਲੇ 15 ਸਾਲਾਂ ਦੇ ਵਿੱਚ ਕਿੰਨੇ ਉਸ ਸਕੂਲਾਂ ਕਾਲਜਾਂ ਦੇ ਵਿੱਚ ਬਾਥਰੂਮ ਸੀ, ਕਿੰਨੀਆਂ ਉਹਨਾਂ ਦੇ ਵਿੱਚ ਗ੍ਰਾਂਟਾਂ ਦੇ ਕਮਰੇ ਬਣੇ, ਕਿੰਨੇ ਕਮਰੇ ਅੱਜ ਤੱਕ ਹੈ, ਕਿੰਨੇ ਨਹੀਂ ਹੈ, ਉਹ ਡਿਟੇਲਡ ਆਪਾਂ ਮੰਗ ਲਈ। ਕਿੰਨੇ ਕੋਰਸਿਸ ਆਏ, ਸਰਕਾਰਾਂ ਸਕਾਲਰਸ਼ਿਪਸ ਦਿੰਦੀਆਂ, ਪਰ ਈਅਰ ਵਾਈਜ਼ ਕਿੰਨੀਆਂ ਸਕਾਲਰਸ਼ਿਪਸ ਰਿਲੀਜ਼ ਹੋਈਆਂ, ਕਿੰਨੇ ਬੱਚਿਆਂ ਨੂੰ ਉਹਦਾ ਫਾਇਦਾ ਮਿਲਿਆ। ਮੈਂ ਇਹ ਸਾਰੀਆਂ ਆਰਟੀਆਈਆਂ ਤੁਹਾਨੂੰ ਤਾਂ ਦੇ ਰਿਹਾ ਤਾਂ ਜੋ ਮੈਂ ਮਾਨਯੋਗ ਸਾਡੇ ਸਾਬਕਾ ਐਮਐਲਏ ਕਿਕੀ ਢਿੱਲੋਂ ਜੀ ਅਤੇ ਬੰਟੀ ਰੁਮਾਣਾ ਜੀ ਨੂੰ, ਅਕਾਲੀ ਦਲ ਵਾਲਿਆਂ ਨੂੰ, ਬਾਈ ਜੀ ਹੋਰਾਂ ਨੂੰ ਇਹ ਦੱਸ ਸਕਾਂ ਵੀ ਇਹ ਆਰਟੀਆਈ ਦੇ ਕਾਪੀਆਂ ਮੈਂ ਤੁਹਾਨੂੰ ਵੀ ਬਾਈ ਜੀ ਭੇਜੂਗਾ। ਪਿਛਲੇ 15 ਸਾਲਾਂ ਦਾ ਆਪਾਂ ਲੋਕਾਂ ਨੂੰ ਹੁਣ ਲੇਖਾ ਜੋਖਾ ਦੇ ਦਈਏ ਵੀ ਕਿਹਨੇ ਕੀ ਦਿੱਤਾ, ਕਿਉਂਕਿ ਇਹ ਤਾਂ ਹੈ ਨਹੀਂ ਵੀ ਕਹਿੰਦਾ ਤਾਂ ਹਰ ਕੋਈ ਬੰਦਾ ਵੀ ਮੈਂ ਬਹੁਤ ਕੁਝ ਕੀਤਾ। ਉਹ ਹੁਣ ਕਾਗਜ਼ੀ ਦੇ ਵਿੱਚ ਫਰੀਦਕੋਟ ਦੀ ਅਕਾਊਂਟੇਬਿਲਿਟੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਰਾਂਗੇ। 30 ਦਿਨਾਂ ਦੇ ਵਿੱਚ ਵਿੱਚ ਇਹ ਆਰਟੀਆਈ ਆ ਜਾਊਗੀ ਤੇ ਤੁਹਾਡੇ ਮਾਧਿਅਮ ਦੇ ਥਰੂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹਨਾਂ ਆਰਟੀਆਈਆਂ ਤੇ ਸਟੱਡੀ ਜ਼ਰੂਰ ਕਰਿਆ ਜੇ। ਜੇ ਕਿਸੇ ਨੇ ਕੋਈ ਹੋਰ ਐਡੀਸ਼ਨਲ ਇਨਫੋਰਮੇਸ਼ਨ ਆਪ ਮੰਗਣੀ ਹੈ, ਮੈਂ ਕਾਪੀਆਂ ਤੁਹਾਨੂੰ ਦੇ ਰਿਹਾ, ਤੁਸੀਂ ਆਪਦੇ ਹਿਸਾਬ ਨਾਲ ਮੰਗ ਲਓ ਤੇ ਅਗਲੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਤੁਹਾਨੂੰ ਸੱਦਾ ਪੱਤਰ।
ਸੱਚਰ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ। ਜਿਹੜਾ ਕੁਸ਼ਲਦੀਪ ਢਿੱਲੋਂ ਨੇ ਸਵਾਲ ਉਠਾਇਆ ਸੀ ਡਿਬੇਟ ਦਾ, ਉਹ ਇਸ ਗੱਲ ਤੇ ਕੀਤਾ ਸੀ ਕਿ ਜਿਹੜੀ ਨਗਰ ਕੌਂਸਲ ਦੀ ਆਰਥਿਕਤਾ ਬਿਲਕੁਲ ਖਤਮ ਹੋ ਚੁੱਕੀ ਹੈ। ਜਿਹੜੀ ਕਾਂਗਰਸ ਸਰਕਾਰ ਜਦੋਂ ਗਈ ਸੀ, 10 ਕਰੋੜ ਸਮਥਿੰਗ ਦੀ ਜਿਹੜੀ ਐਫਡੀਆਂ ਛੱਡ ਕੇ ਗਈ ਸੀ, ਅੱਜ ਉਹ ਕਹਿੰਦੇ ਵੀ ਨਿਲ ਹੈ, ਇੱਥੇ ਜਿਹੜਾ ਬੈਲੈਂਸ ਹੈ ਨਿਲ ਹੈ। ਦੂਸਰਾ ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਵਕਤ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ, ਇੱਕ ਪੈਸਾ ਨਵਾਂ ਵਿੱਤ ਕਮਿਸ਼ਨ ਤੋਂ ਬਿਨਾਂ ਹੋਰ ਕੋਈ ਪੈਸਾ ਜਿਹੜਾ ਕਮੇਟੀ ਨੂੰ ਨਹੀਂ ਮਿਲਿਆ। ਉਸ ਬਾਰੇ ਇਹ ਸਵਾਲ ਸੀਗਾ ਵੀ ਉਹ ਚੈਲੰਜ ਉਹ ਕੀਤਾ ਸੀ, ਉੱਥੇ ਤੁਸੀਂ ਕਿੱਥੇ ਸਟੈਂਡ ਕਰਦੇ?
ਬੇਸਿਕਲੀ ਸੇਠੀ ਸਾਹਿਬ, ਇਹਦੀ ਵੀ ਨਾ ਇੱਕ ਬਹੁਤ ਵੱਡਾ ਝੋਲ ਹੈ।
ਵਿੱਤ ਕਮਿਸ਼ਨ ਦੇ ਪੈਸੇ ਇਹਨਾਂ ਨੂੰ ਆਉਂਦੇ ਰਹੇ ਆ, ਹੋਰ ਇਹ ਕਿਹੜੀਆਂ ਗ੍ਰਾਂਟਾਂ ਲੈ ਕੇ ਆਏ ਆ? ਇਸੇ ਕਰਕੇ ਤਾਂ ਆਰਟੀਆਈ ਪਾਈ ਹੈ ਨਾ ਜੀ।
ਸਰਕਾਰ 'ਚ ਤੁਸੀਂ ਵੀ ਉਹ ਸਵਾਲ ਤਾਂ ਕਿਤੇ ਨਾ ਕਿਤੇ ਤੁਹਾਡੇ ਤੋਂ ਵੀ ਬਣਦਾ।
ਸਵਾਲ ਕਰੋ ਮੈਨੂੰ, ਮੈਂ ਤਾਂ ਆਪ ਕਹਿ ਰਿਹਾ ਜੀ, ਸਵਾਲ ਖੁੱਲ੍ਹ ਕੇ ਪੁੱਛੋ। ਮੈਂ ਉਸ ਸਵਾਲਾਂ ਨੂੰ, ਮੈਂ ਤੁਹਾਨੂੰ ਬੇਨਤੀ ਇਹੀ ਕੀਤੀ ਹੈ, ਇੱਕ ਕਹਿ ਦੇਣਾ ਜੀ ਅਸੀਂ ਬਹੁਤ ਕੰਮ ਕੀਤਾ, ਇੱਕ ਕਾਗਜ਼ਾਂ 'ਚ ਵੀ ਤਾਂ ਆਉਣਾ ਚਾਹੀਦਾ ਕੀ ਕੰਮ ਕੀਤਾ। ਸਭ ਨੂੰ ਪਤਾ ਹੈ ਪਿਛਲੇ 5 ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਕਮੇਟੀ ਦੇ ਵਿੱਚ ਕਿਹੜੇ ਟੈਕਸ ਦੇ ਪੈਸੇ ਕਿਹੜੀਆਂ ਕਮੇਟੀ ਦੀਆਂ ਜਗ੍ਹਾ ਲੋਕਾਂ ਦੇ ਨਾਂ ਕਰਾ ਕੇ ਟ੍ਰਾਂਸਫਰ ਕੀਤੇ ਗਏ। ਉਹ ਪੈਸੇ ਵੀ ਆਏ ਆ ਨਾ ਜੀ। ਉਹ ਇਸੇ ਕਰਕੇ ਹੀ ਆਰਟੀਆਈ ਬੇਸਡ ਮੈਂ ਚਾਹਣਾ ਹੈ ਵੀ ਗੱਲ ਆਪਾਂ ਕਾਗਜ਼ਾਂ ਤੇ ਕਰੀਏ, ਨਾ ਕਿ ਹਵਾ 'ਚ ਫੈਰ ਮਾਰੀਏ।